ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਾਪੜੀ ਚਾਟ ਭੱਲੇ ਬਣਾਉਣ ਲੱਗੇ ਹਾਂ। ਉੜਦ ਦਾਲ ਨੂੰ ਮੈਂ ਭੇ ਲਿਆ ਸੀਗਾ, ਅੱਧੀ ਕੌਲੀ ਭੇਈ ਸੀਗੀ। ਇਹ ਰਾਤ ਨੂੰ ਭੇ ਲਈਓ ਤੁਸੀਂ ਤੇ ਸਵੇਰ ਤੱਕ ਇੱਕਦਮ ਵਧੀਆ ਤਰੀਕੇ ਨਾਲ ਫੁੱਲ ਜਾਂਦੀ ਹੈ ਇਹ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਪੀਸ ਲਵਾਂਗੇ, ਚੰਗੀ ਤਰ੍ਹਾਂ ਗ੍ਰਾਈਂਡਰ ਕਰ ਲਈਓ ਸਾਰੀ ਦਾਲ। ਆ ਦੇਖੋ, ਇੱਕਦਮ ਵਧੀਆ ਟੈਕਸਚਰ ਆ ਚੁੱਕਾ ਆ। ਇਸ ਤਰ੍ਹਾਂ ਤੁਸੀਂ ਪੀ ਲਈਓ ਇੱਕਦਮ ਦਾਲ ਨੂੰ। ਇੱਕ ਖੁੱਲੇ ਬਾਉਲ 'ਚ ਪਾ ਲਈਓ, ਠੀਕ ਹੈ। ਆ ਲਓ ਜੀ, ਦਾਲ ਇੱਕਦਮ ਪੀ ਹੋ ਗਈ ਹੈ ਚੰਗੀ ਤਰ੍ਹਾਂ ਤੇ ਇਹਨੂੰ ਥੋੜੇ ਟਾਈਮ ਲਈ ਅਸੀਂ ਇਹਦੇ ਛੱਡ ਦਾਂਗੇ। ਹੁਣ ਅਸੀਂ ਪਾਪੜੀਆਂ ਬਣਾਉਣੀਆਂ। ਮੈਦਾ ਲਿਆ ਆ ਮੈਂ ਥੋੜਾ ਜਿਹਾ ਤੇ ਅੱਧੀ ਕੁ ਕੌਲੀ ਲਈ ਆ, ਕਿਉਂਕਿ ਮੈਂ ਥੋੜੀਆਂ ਜਿਹੀਆਂ ਪਾਪੜੀਆਂ ਬਣਾਉਣੀਆਂ ਆ। ਤੇ ਇਹਦੇ ਵਿੱਚ ਅਜਵਾਇਣ ਪਾ ਲਾਂਗੇ, ਨਮਕ ਪਾ ਲਾਂਗੇ ਸਵਾਦ ਅਨੁਸਾਰ ਤੇ ਮੈਂ ਥੋੜੀ ਜਿਹੀ ਕਸਤੂਰੀ ਮੇਥੀ ਜ਼ਰੂਰ ਪਾਉਂਦੀ ਆ, ਇਹਨਾਂ ਟੇਸਟ ਬਹੁਤ ਵਧੀਆ ਹੁੰਦਾ ਪਾਪੜੀਆਂ ਦਾ। ਗਰਮ ਕੀਤਾ ਤੇਲ ਪਾ ਲਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਈਓ। ਆ ਦੇਖੋ, ਇਸ ਤਰ੍ਹਾਂ ਹੋ ਜਵੇ, ਇੱਦਾਂ ਮਿਕਸ, ਇੰਨਾ ਕੁ ਤੇਲ ਪਾ ਲਈਓ, ਫਿਰ ਪਾਪੜੀਆਂ ਬਹੁਤ ਕਰਾਰੀਆਂ ਬਣਦੀਆਂ। ਆ ਦੇਖੋ, ਹੁਣ ਥੋੜਾ ਥੋੜਾ ਪਾਣੀ ਪਾ ਕੇ ਹੁਣ ਥੋੜਾ ਥੋੜਾ ਪਾਣੀ ਪਾ ਕੇ ਆਟੇ ਨੂੰ ਗੁੰਨ ਲਾਂਗੇ। ਲਓ ਜੀ, ਆਟਾ ਗੁੰਨ ਕੇ ਤਿਆਰ ਹੈ। ਇਹਨੂੰ ਪੰਜ ਮਿੰਟ ਲਈ ਰੈਸਟ ਲਈ ਰੱਖ ਲੈਂਦੇ ਹਾਂ ਅਸੀਂ, ਫਿਰ ਅਸੀਂ ਟਿੱਕੀਆਂ ਬਣਾਵਾਂਗੇ। ਆ ਦੇਖੋ, ਦਾਲ ਚੰਗੀ ਤਰ੍ਹਾਂ ਪੀ ਪੀ ਲਈ ਸੀ ਅਸੀਂ। ਮੈਂ ਭੱਲੇ ਬਣਾਉਂਦੀ ਹਾਂ ਸਿੰਪਲ ਨਹੀਂ, ਮੈਂ ਇਹਦੇ ਵਿੱਚ ਪਿਆਜ਼ ਔਰ ਹਰੀ ਮਿਰਚ ਪਾਈ ਹੈ। ਮੈਂ ਇੱਕ ਪਿਆਜ਼ ਪਾਇਆ ਆ, ਦੋ ਹਰੀਆਂ ਮਿਰਚਾਂ ਪਾਈਆਂ। ਤੁਸੀਂ ਆਪਣੇ ਅਕੋਰਡਿੰਗ ਪਾ ਲਿਓ। ਕਈ ਤਾਂ ਇਹ ਸਕਿਪ ਵੀ ਕਰ ਲੈਂਦੇ ਆ, ਕਈ ਨਹੀਂ ਪਿਆਜ਼ ਪਾਉਂਦੇ। ਜੇ ਤੁਹਾਡੀ ਇੱਛਾ ਹੈ ਪਾਣੇ ਆ ਤੁਸੀਂ ਪਾ ਸਕਦੇ ਆ, ਨਹੀਂ ਪਾਉਣਾ ਤਾਂ ਤੁਸੀਂ ਨਾ ਪਾ ਲਿਓ। ਤੇ ਮੈਂ ਇਹਦੇ ਵਿੱਚ ਥੋੜ੍ਹਾ ਕਸਤੂਰੀ ਮੇਥੀ ਪਾਵਾਂਗੀ ਤੇ ਨਮਕ ਸਵਾਦ ਅਨੁਸਾਰ ਤੇ ਮਾੜਾ ਜਿਹਾ ਚੁਟਕੀ, ਆ ਦੇਖੋ, ਮਿੱਠੇ ਸੋਡੇ ਦਾ ਪਾ ਕੇ ਇਹਨੂੰ ਹੱਥ ਨਾਲ ਚੰਗੀ ਤਰ੍ਹਾਂ ਮੈਸ਼ ਕਰ ਲਈਓ। ਆ ਦੇਖੋ, ਇਹਨੂੰ ਦੋ ਕੁ ਮਿੰਟ ਲਈ ਤੁਸੀਂ ਰੈਸਟ ਕਰਨ ਲਈ ਰੱਖ ਦਿਓ। ਆ ਦੇਖੋ, ਕਿੰਨਾ ਫਲਫੀ ਬਣ ਗਿਆ ਹੈ ਸਾਡਾ ਬੈਟਰ। ਹੁਣ ਅਸੀਂ ਚਮਚ ਦੀ ਮਦਦ ਦੇ ਨਾਲ ਮੈਂ ਭੱਲੇ ਬਣਾ।
ਆ ਲਓ ਜੀ, ਇਸ ਤਰ੍ਹਾਂ ਤੁਸੀਂ ਭੱਲੇ ਫਰਾਈ ਕਰ ਲਿਓ। ਲਓ ਜੀ, ਸਾਡੇ ਦੇਖੋ ਭੱਲੇ ਕਿੰਨੇ ਸੋਹਣੇ ਫੁੱਲ ਗਏ ਆ ਤੇ ਬਣ ਕੇ ਤਿਆਰ ਆ। ਇਹਨੂੰ ਕੱਢ ਲੈਂਦੇ ਆ। ਆਹ ਦੇਖੋ ਜੀ, ਪਾਣੀ ਮੈਂ ਪਹਿਲਾਂ ਹੀ ਗਰਮ ਕਰ ਲਿਆ ਸੀ, ਕੋਸਾ ਜਿਹਾ ਕਰ ਲਿਆ ਹੈ। ਭੱਲਿਆਂ ਨੂੰ ਪਾਣੀ 'ਚ ਡੋਬ ਦਾਂਗੇ, ਪਰ ਫਿਰ ਵੀ ਤੁਸੀਂ ਆਹ ਦੇਖੋ ਭੱਲੇ ਬਹੁਤ ਸੌਫਟ ਬਣੇ ਆ। ਇਸ ਮੈਥਡ ਨਾਲ ਤੁਸੀਂ ਭੱਲੇ ਬਣਾਓਗੇ ਤਾਂ ਬਹੁਤ ਸੌਫਟ ਬਣਨਗੇ। ਆਹ ਦੇਖੋ ਕਿੰਨੇ ਵਧੀਆ ਬਣੇ ਭੱਲੇ। ਫਿਰ ਵੀ ਥੋੜ੍ਹਾ ਟਾਈਮ ਲਈ ਅਸੀਂ ਭੱਲਿਆਂ ਨੂੰ ਪਾਣੀ 'ਚ ਭੇ ਦਿੰਦੇ ਹਾਂ। ਤਦ ਤੱਕ ਅਸੀਂ ਜਿਹੜੀ ਪਾਪੜੀ ਦਾ ਆਟਾ ਰੱਖਿਆ ਸੀਗਾ ਰੈਸਟ ਲਈ, ਪਾਪੜੀਆਂ ਬਣਾ ਲੈਂਦੇ ਹਾਂ। ਆਟੇ ਨੂੰ ਲੈ ਲਈਓ, ਕਿਉਂਕਿ ਇਹਦੇ ਵਿੱਚ ਤੇਲ ਪਾਇਆ ਹੋਇਆ ਸੀਗਾ ਨਾ, ਅਤੇ ਅਸੀਂ ਬਿਨਾਂ ਮੈਦੇ ਦੇ ਸਹਾਇਤਾ ਨਾਲ ਇੱਦਾਂ ਹੀ ਆਰਾਮ ਨਾਲ, ਧੂੜਾ ਲਗਾਉਣ ਦੀ ਲੋੜ ਨਹੀਂ ਪਏਗੀ, ਕਿਉਂਕਿ ਤੇਲ ਦੀ ਮਾਤਰਾ ਕਾਫੀ ਵਧੀਆ ਸੀਗੀ ਅਤੇ ਇੱਦਾਂ ਹੀ ਵੇਲ ਹੋ ਜਾਣੇ ਆ ਇਹ। ਅਸੀਂ ਕਾਂਟੇ ਦੀ ਮਦਦ ਨਾਲ ਇੱਦਾਂ ਛੇਗੇ 'ਚ ਕੱਢ ਲਾਂਗੇ ਪਹਿਲਾਂ, ਕਿ ਸਾਨੂੰ ਪਾਪੜੀਆਂ ਅਸੀਂ ਸਾਨੂੰ ਚਾਹੀਦੀਆਂ, ਫੁੱਲੇ ਨਾ ਬਸ। ਹੁਣ ਮੈਂ ਇੱਕ ਢੱਕਣ ਲਿਆ ਆ ਅਤੇ ਢੱਕਣ ਦੀ ਮਦਦ ਦੇ ਨਾਲ ਪਾਪੜੀਆਂ ਛੋਟੀ ਛੋਟੀਆਂ ਬਣਾ ਲਾਂਗੇ। ਹੁਣ ਅਸੀਂ ਇਹਨੂੰ ਪਾਪੜੀਆਂ ਨੂੰ ਫਰਾਈ ਕਰ ਲਾਂਗੇ। ਲਓ ਜੀ, ਸਾਡੀਆਂ ਪਾਪੜੀਆਂ ਬਣ ਗਈਆਂ, ਦੇਖੋ ਕਿੰਨੀਆਂ ਕਰਾਰੀਆਂ ਬਣੀਆਂ। ਅਤੇ ਦੇਖੋ ਜੀ, ਭੱਲੇ ਸਾਡੇ ਪਾਣੀ 'ਚ ਭੇ ਲਏ ਸੀਗੇ। ਹੁਣ ਇਹਨੂੰ ਪਾਣੀ 'ਚ ਨਿਚੋੜ ਲਈਏ ਪਾਣੀ, ਅਤੇ ਜਿਹੜਾ ਤੇਲ ਹੋਏਗਾ ਉਹ ਵੀ ਨਿਚੜ ਜਾਏਗਾ। ਹੁਣ ਇੱਕ ਤੁਸੀਂ ਵੱਡਾ ਬੋਲ ਲੈ ਲਿਓ, ਇਹਦੇ ਵਿੱਚ ਸਾਰੇ ਇਹਦਾ ਭੱਲੇ ਨਿਚੋੜ ਕੇ ਰੱਖ ਲਿਓ। ਦਹੀਂ 'ਚ ਮੈਂ ਥੋੜ੍ਹਾ ਜਿਹਾ ਨਮਕ ਪਾਵਾਂਗੀ, ਜ਼ਿਆਦਾ ਨਹੀਂ। ਅਤੇ ਦਹੀਂ ਨੂੰ ਚੰਗੀ ਤਰ੍ਹਾਂ ਫੈਂਟ ਲੈਣਾ ਹੈ। ਭੱਲੇ ਪਹਿਲਾਂ ਅਸੀਂ ਅਸੈਂਬਲ ਕਰ ਲਏ ਆ, ਆਹ ਦੇਖੋ ਚੰਗੀ ਤਰ੍ਹਾਂ। ਹੁਣ ਅਸੀਂ ਇਹਦੇ ਉੱਤੇ ਫੈਂਟਿਆ ਦਹੀਂ ਪਾ ਦਾਂਗੇ। ਚੰਗੀ ਤਰ੍ਹਾਂ ਦਹੀਂ ਨੂੰ ਕਵਰ ਕਰ ਦਾਂਗੇ ਅਸੀਂ। ਇਸ ਤਰ੍ਹਾਂ ਕਰਾਂਗੇ। ਹੁਣ ਅਸੀਂ ਇੱਕ ਬਾਉਲ ਲੈ ਲਾਂਗੇ, ਉਹਦੇ ਵਿੱਚ ਭੱਲੇ ਤੇ ਪਾ ਲੈਂਦੇ ਹਾਂ।
ਫਿਰ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਚਾਟ ਮਸਾਲਾ ਪਾਵਾਂਗੀ।
ਆਹ ਪਾ ਲਓ ਸੂਟ। ਸੂਟ।
ਥੋੜ੍ਹਾ ਜਿਹਾ ਚਾਟ ਮਸਾਲਾ ਪਾ ਦਿੱਤਾ ਮੈਂ, ਥੋੜ੍ਹੀ ਜਿਹੀ ਕਾਲੀਆਂ ਮਿਰਚਾਂ ਪਾ ਦਿੱਤੀਆਂ ਆ। ਫਿਰ ਇਮਲੀ ਦੀ ਚਟਨੀ ਪਾ ਦਿੱਤੀ ਆ, ਸਵਾਦ ਅਨੁਸਾਰ ਪਾ ਲਿਓ ਤੁਸੀਂ। ਤੇ ਮੈਂ ਹਰੀ ਚਟਨੀ ਉੱਪਰੋਂ ਦੀ ਪਾ ਦਾਂਗੀ।
ਇਹਦਾ ਇਹਦਾ ਮੇਰੇ ਕੋਲ ਨਹੀਂ ਸੀ,
ਜਿਹੜੀਆਂ ਅਸੀਂ ਪਾਪੜੀਆਂ ਬਣਾਈਆਂ ਸੀ, ਉਹਨੂੰ ਕ੍ਰਸ਼ ਕਰਕੇ ਉੱਪਰੋਂ ਦੀ ਪਾ ਦਿੰਦੇ ਹਾਂ।
ਉਹਨੇ ਇਹਨੇ ਠੰਡਾ ਪਾਣੀ ਪੀਤਾ, ਮੈंने ਠੰਡਾ ਪਾਣੀ।
ਥੋੜ੍ਹਾ ਜਿਹਾ ਉੱਪਰੋਂ ਦੀ ਆਲੂ ਭੁਜੀਆ ਪਾ ਦਿੰਦੇ ਹਾਂ। ਭੱਲਿਆਂ ਦੀ ਬਣ ਕੇ ਤਿਆਰ ਆ ਪਾਪੜੀ ਚਾਟ ਸਾਡੀ ਪੂਰੀ। ਦੇਖੋ ਕਿੰਨੀ ਵਧੀਆ ਬਣੀ ਆ। ਤੁਸੀਂ ਵੀ ਘਰ ਈਜ਼ਲੀ ਬਣਾ ਸਕਦੇ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਪਲੀਜ਼ ਸਾਨੂੰ ਸਪੋਰਟ ਕਰੋ। Thank you ਜੀ ਤੁਹਾਡਾ ਸਾਰਿਆਂ ਦਾ। Thank you.